ਸਰ ਕੀ ਮਾਮਲਾ ਜਿਹੜਾ ਤੁਸੀਂ ਅੱਜ ਮੀਟਿੰਗ ਰੱਖੀ ਹੋਈ ਹੈ ਸਭ ਤੋਂ ਪਹਿਲਾਂ ਸਾਰੇ ਨੂੰ ਜੈ ਵਾਲਮੀਕੀ ਜੀ ਹਰ ਹਰ ਵਾਲਮੀਕੀ ਜੀ ਜੋ ਅੱਜ ਖੰਨੇ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ 6 2025 ਨੂੰ ਚਲਾਇਆ ਗਿਆ ਉਹਦੇ ਵਿੱਚ ਦੇਖੋ ਸਾਨੂੰ ਪਾਇਲਟ ਪ੍ਰੋਜੈਕਟ ਤੋਂ ਕੋਈ ਵੀ ਇਤਰਾਜ਼ ਨਹੀਂ ਹੈਗਾ ਪਰ ਜਿਹੜੇ ਸਾਡੇ ਸਮਾਦ ਦੇ ਵਾਲਮੀਕ ਸਮਾਦ ਦੇ ਜੋ ਭਾਈਚਾਰਾ ਮਾਤਾਵਾ ਭੈਣਾ ਭਰਾ ਜੋ ਕੂੜੇ ਦਾ ਕੰਮ ਕਰਦੇ ਸੀ ਜੋ ਪਿਛਲੇ 25 30 ਸਾਲ ਤੋਂ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਕੂੜੇ ਦੇ ਉੱਤੇ ਹੀ ਉਹਨਾਂ ਦਾ ਰੋਜਗਾਰ ਚੱਲਦਾ ਸੀ ਬੱਚਿਆਂ ਦੀ ਜਿਹੜੀ ਨਿਵੀਸ਼ਣਾ ਨੇ ਜਾਂ ਬੱਚਿਆਂ ਦੀ ਐਜੂਕੇਸ਼ਨ ਆ ਉਹ ਵੀ ਉਸੇ ਕੂੜੇ ਦੇ ਉੱਪਰ ਹੀ ਡਿਪੈਂਡ ਕਰਦੀ ਸੀ ਅੱਜ ਇਸ ਪਾਇਲਟ ਪ੍ਰੋਜੈਕਟ ਦੇ ਤਹਿਤ ਸਾਡੇ ਭਾਈਚਾਰੇ ਦਾ ਰੋਜਗਾਰ ਖੋਇਆ ਜਾ ਰਿਹਾ ਜਿਸ ਕਰਕੇ ਅੱਜ ਪੂਰੇ ਵਾਲਮੀਕੀ ਸਮਾਜ ਦੀ ਮੀਟਿੰਗ ਭਗਵਾਨ ਵਾਲਮੀਕੀ ਮੰਦਰ ਬਾਰਡ ਨੰਬਰ 20 ਵਿੱਚ ਰੱਖੀ ਗਈ ਸੀਗੀ ਜਿਸ ਵਿੱਚ ਪੂਰੇ ਸਮਾਜ ਦੇ ਵਿੱਚ ਰੋਸ਼ ਪਾਇਆ ਜਾ ਰਿਹਾ ਇਸ ਲਈ ਅਸੀਂ ਇਸ ਮਾਧਿਅਮ ਰਾਹੀਂ ਤੁਹਾਡੇ ਮਾਧਿਅਮ ਰਾਹੀਂ ਸਰਦਾਰ ਤਰਨੁਪ੍ਰਿੰਸੀਪਲ ਸੋਹਣ ਜੀ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜੇ ਸਾਡੇ ਭਾਈਚਾਰੇ ਦਾ ਰੋਜਗਾਰ ਆ ਉਹ ਸਫਰ ਨਾ ਕੀਤਾ ਜਾਵੇ ਇਹਨਾਂ ਨੂੰ ਜੋ ਵੀ ਠਾਈਆਂ ਬਣਨੀਆਂ ਦਿੱਤੀਆਂ ਇਹਨਾਂ ਦੇ ਕੂੜਾ ਸਿੱਟਣ ਦੇ ਅਰੇਂਜਮੈਂਟ ਉਹ ਕੀਤਾ ਜਾਵੇ ਨਹੀਂ ਤਾਂ ਇਹ ਬੱਚੇ ਜਿਹੜੇ ਸਾਡੇ ਇਹਨਾਂ ਦੇ ਸਾਡੇ ਆਉਣ ਵਾਲੀ ਪੀੜ੍ਹੀ ਆ ਉਹ ਆਉਣ ਵਾਲੇ ਸਮੇਂ ਨਾਲ ਉਹਨੂੰ ਵਧੀਆ ਐਜੂਕੇਸ਼ਨ ਮਿਲੇਗੀ ਨਾਲ ਉਹਨਾਂ ਨੂੰ ਖਾਣਾ ਖਾਣ ਪਾਣ ਨੂੰ ਬੜੀ ਹੋ ਸਕਦਾ ਇਸ ਲਈ ਅਸੀਂ ਬੇਨਤੀ ਕਰਦੇ ਆਂ ਵੀ ਇਸ ਪਾਲੇ ਪ੍ਰੋਜੈਕਟ ਦੇ ਤਹਿਤ ਸਾਡੇ ਭਾਈਚਾਰੇ ਦਾ ਰੋਜਗਾਰ ਜਿਆ ਨਾ ਖੋਇਆ ਜਾਵੇ ਤੇ ਦੂਜੀ ਅਸੀਂ ਇੱਕ ਬੇਨਤੀ ਹੋਰ ਕਰਨਾ ਚਾਹੁੰਦੇ ਆਂ ਜਿਹੜੇ ਸਾਡੇ ਨਗਰ ਕੌਂਸਲ ਦੇ ਵਿੱਚ ਸਫਾਈ ਕਰਮਚਾਰੀ ਯੂਨੀਅਨਾਂ ਉਹਦੇ ਵਿੱਚ ਇੱਕ ਮਤਾ ਪੈਂਦਾ ਹੁੰਦਾ ਹਰੇਕ ਸਾਲ ਵੀ ਜਿਹੜੇ ਇਲੈਕਸ਼ਨ ਕਰਾਉਣੇ ਹੁੰਦੇ ਨੇ ਇਸ ਲਈ ਸਰਦਾਰ ਤਰਨਪੁਰੇ ਸੋਨਜੀ ਨੂੰ ਬੇਨਤੀ ਕਰਦੇ ਆ ਵੀ ਉੱਥੇ ਜਿਹੜੀ ਸਫਾਈ ਕਰਮਚਾਰੀ ਯੂਨੀਅਨ ਦੇ ਇਲੈਕਸ਼ਨ ਕਰਾਏ ਜਾਣ ਜੋ ਕਾਬਲ ਬੰਦਾ ਜ ਸਮੁੱਚਾ ਭਾਈਚਾਰਾ ਜੀ ਨੂੰ ਵੀ ਚਣੂਗਾ ਅਸੀਂ ਸਾਰਾ ਭਾਈਚਾਰਾ ਉਹਨੂੰ ਸਮਰਥਨ ਦੇਵਾਂਗੇ ਇਹਨਾਂ ਕਹਿੰਦੇ ਜੈ ਵਾਲਮੀਕੀ ਜੀ ਸਤਿ ਸ਼੍ਰੀ ਅਕਾਲ ਜਦੋਂ ਇਹ ਪ੍ਰੋਜੈਕਟ ਸ਼ੁਰੂ ਹੈ ਤੁਸੀਂ ਉਸ ਟਾਈਮ ਗੱਲਬਾਤ ਕੀਤੀ ਸੀ ਵੀ ਇਦਾਂ ਸਾਡੇ ਕੋਲ ਸਾਡਾ ਤਾਂ ਰੋਜ਼ਗਾਰ ਕਰੂਗਾ ਇਹ ਜੀ ਲਗਭਗ 8 ਤੋਂ 10 ਮਹੀਨੇ ਪਹਿਲਾਂ ਸਾਡਾ ਇੱਕ ਉਪਰਾਲਾ ਚੱਲ ਰਿਹਾ ਇਸ ਇਸ ਦੇ ਤਹਿਤ ਪ੍ਰੋਟੈਸਟ ਕਰਦੇ ਤੇ ਕੜੀਵਜੋ 23 ਸਤ 2024 ਨੂੰ ਅਸੀਂ ਲਿਹੇੜੀ ਪੁਲ ਥੱਲੇ ਇੱਕ ਧਰਨਾ ਦਿੱਤਾ ਸੀਗਾ ਤੇ ਹੈਰਾਨੀ ਦੀ ਗੱਲ ਆ ਅੱਜ ਤੱਕ ਤਰਨਤਾਰਨ ਦੇ ਸੌਂਝ ਸਾਡੇ ਮਾਨਯੋਗ ਜੋ ਐਮਐਲਏ ਸਾਹਿਬ ਨੇ ਮੰਤਰੀ ਸਾਹਿਬ ਨੇ ਅੱਜ ਤੱਕ ਉਹਨਾਂ ਨੇ ਵਾਲਮੀਕੀ ਸਮਾਦੀ ਸੁਧਬੋਧ ਲਈਤੀ ਨਹੀਂ ਹੈਗੀ ਜੀ ਦੂਜੀ ਗੱਲ ਜਗਰਾਉਂ ਦੇ ਵਿੱਚ ਇਹ ਜਿਹੜਾ ਕੰਮ ਹੋ ਰਿਹਾ ਪਾਇਲਟ ਪ੍ਰੋਜੈਕਟ ਉਹਦੇ ਤਹਿਤ ਉਹ ਇੱਕ ਕੜੀਵਜੋ ਉੱਥੇ ਵੀ ਸ਼ੁਰੂ ਕੀਤਾ ਗਿਆ ਸੀ ਆ ਲੈਟਰ ਆ ਉੱਥੇ ਦੀ ਜਗਰਾਉਂ ਦੀ ਅੱਜ ਮੈਂ ਦਿਖਾਣਾ ਚਾਹਾਂਗਾ ਲੈਟਰ ਜਗਰਾਉਂ ਦੀ ਇਹ ਜਗਰਾਉਂ ਦੇ ਵਾਲਮੀਕੀ ਭਾਈਚਾਰੇ ਨੇ ਉਥੇ ਦੇ ਜਿਹੜਾ ਗਰੀਬ ਭਾਈਚਾਰਾ ਊੜੇ ਤੋਂ ਭਟਪੈਂਡ ਸੀ ਉਹਨਾਂ ਦੋ ਦਿਨ ਹੜਤਾਲ ਕਰਕੇ ਸਫਾਈ ਕਰਮਚਾਰੀ ਯੂਨੀਅਨ ਨੇ ਇਹ ਸਾਰਾ ਮੁੱਦਾ ਵਾਪਸ ਕਰਵਾ ਦਿੱਤਾ ਤਾਂ ਖੰਨੇ ਦੇ ਵਿੱਚ ਕਿਉਂ ਨਹੀਂ ਹੋ ਸਕਦਾ ਅੱਜ ਜਿਹੜੇ ਸਾਡੇ ਲੀਡਰ ਨੇ ਜਿਹੜੇ ਆਪਣੇ ਉਹਨੂੰ ਸਫਾਈ ਕਰਮਚਾਰੀ ਯੂਨੀਅਨ ਦਾ ਪ੍ਰਧਾਨ ਕਹਿੰਦੇ ਨੇ ਜਾਂ ਵਲਮਿਕੀ ਸਮਾਜ ਦਾ ਪ੍ਰਧਾਨ ਯਾਗੂ ਕਹਿੰਦੇ ਨੇ ਉਹ ਅੱਜ ਚੁੱਪ ਕਿਉਂ ਬੈਠੇ ਨੇ ਅੱਜ ਉਹ ਆਣ ਭਾਈਚਾਰੇ ਦੇ ਅਸੀਂ ਕਹਿੰਦੇ ਆ ਸਾਨੂੰ ਇਹ ਮੈਦਾਨ 'ਚ ਉਤਰਨੀ ਲੋੜ ਹੀ ਨਾ ਪਵੇ ਜੇ ਸਾਡੇ ਲੀਡਰ ਚੰਗੀ ਤਰ੍ਹਾਂ ਕੰਮ ਕਰਨ ਜਿੱਦਾਂ ਕਿ ਜਿਹੜਾ ਰੋਜ਼ਗਾਰ ਦੀ ਵੀ ਆਪਾਂ ਗੱਲ ਕਰੀਏ ਜੋ ਠੇਕੇਦਾਰ ਆ ਜਾਂ ਨਗਰ ਕੌਂਸਲ ਹੈ ਠੇਕੇਦਾਰਾਂ ਨਾਲ ਮਿਲ ਕੇ ਜਿਹੜਾ ਪ੍ਰਵਾਸੀਆਂ ਨੂੰ ਰੋਜ਼ਗਾਰ ਦੇ ਰਹੀ ਆ ਜਿਹੜਾ ਪੰਜਾਬੀਏ ਰੋਜ਼ਗਾਰ ਨਹੀਂ ਦੇ ਰਹੀ ਜਿਹੜੇ 30-30 ਸਾਲ ਤੋਂ ਸਾਡੇ ਬੰਦੇ ਕੰਮ ਕਰ ਰਹੇ ਪਹਿ ਲੈਣਾ ਦੀ ਮੰਗਦੀ ਹੈ ਜੀ ਕਿਸੇ ਠੇਕੇਦਾਰ ਨੇ ਕਿਸੇ ਨਗਰ ਕੌਂਸਲ ਦੇ ਯੂਨ ਇਹ ਨਹੀਂ ਇਹਨਾਂ ਨੂੰ ਪਹਿਲ ਨਹੀਂ ਦਿੱਤੀ ਹੈਗੀ ਇਹਨਾਂ ਨੂੰ ਘਟੂ ਘਟ ਬਲਾਕ ਪੁੱਛਦੇ ਤਾਂ ਸਹੀ ਦੂਜੀ ਮੈਂ ਪਹਿਲੇ ਪ੍ਰੋਜੈਕਟ ਦੀ ਗੱਲ ਕਰਦਾ ਇਹ ਮੇਰੇ ਖਿਆਲ ਪੰਜਾਬ ਦਾ ਪਹਿਲਾ ਪ੍ਰੋਜੈਕਟ ਨਹੀਂ ਪੂਰੇ ਦੇਸ਼ ਦਾ ਖੰਨੇ ਦੇ ਵਿੱਚ ਪਹਿਲਾ ਪ੍ਰੋਜੈਕਟ ਪਹਿਲੇ ਪ੍ਰੋਜੈਕਟ ਲਾਇਆ ਜਾ ਰਿਹਾ ਤਾਂ ਵਾਲਮੀਕੀ ਸਮਾਨ ਹੈ ਨਾ ਤੱਕਾ ਕਿਉਂ ਹੋ ਰਿਹਾ ਉਹਨਾਂ ਵੇ ਜਦੋਂ ਇਹਨਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ ਤੁਹਾਡੇ ਕਿਸੇ ਬੰਦੇ ਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਸਾਡੇ ਦੇ ਕੰਮ ਵਿੱਚ ਆ ਸਕਦੇ ਹੋ ਕਿਸੇ ਨੂੰ ਕਿਹਾ ਜੀ ਚੰਦ ਬੰਦੇ ਹੈਗੇ ਨੇ ਉਹ ਸ਼ਾਇਦ ਹੋ ਸਕਦੇ ਨੇ ਨਾ ਮਿਲੋ ਹੋ ਸਕਦੇ ਨੇ ਅਸੀਂ ਉਹਨਾਂ ਨੂੰ ਵੀ ਕਿਹਾ ਵੀ ਸਾਡੇ ਵਿੱਚ ਆਓ ਕਿਉਂਕਿ ਇਹ ਲੜਾਈ ਇੱਕ ਬੰਦੇ ਦੀ ਨਹੀਂ ਹੈਗੀ ਇਹ ਪੂਰੇ ਭਾਈਚਾਰੇ ਦੇ ਹੱਕ ਦੀ ਲੜਾਈ ਆ ਅੱਜ ਉਹ 5000 ਸਾਲ ਪੁਰਾਣਾ ਦੌਰ गुਜ਼ਰ ਵਾਪਸ ਆ ਰਿਹਾ ਜਿਹੜਾ ਸਾਨੂੰ ਗੁਲਾਮੀ ਦੀ ਹੈ ਗੁਲਾਮੀ ਦੇਖਣੀ ਪੈ ਰਹੀ ਹੈ ਜੈ ਸਾਰੇ ਜੈ ਵਾਲਮੀਕ ਜੀ ਮੈਂ ਤਾਂ ਸਿਰਫ ਇੰਨੀ ਬੇਨਤੀ ਕਰਨਾ ਚਾਹੁੰਦਾ ਵੀ ਇਹ ਸਰਕਾਰ ਜਿਹੜੀ ਭਗਵੰਤ ਮਾਨ ਸਰਕਾਰ ਉੱਤੇ ਤਾਂ ਕਹਿੰਦੀ ਆ ਵੀ ਅਸੀਂ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਆ ਤੇ ਸਾਡੇ ਬੱਚਿਆਂ ਦਾ ਸਾਡਾ ਰੋਜ਼ਗਾਰ ਖੋ ਗਿਆ ਸਾਡੇ ਬੱਚਿਆਂ ਨੂੰ ਐ ਅਨਪਰ ਰੱਖਣਾ ਜਾਂਦੀ ਏ ਬਸ ਇੰਨਾ ਹੀ ਬੇਨਤੀ ਏ ਵੀ ਇਹਨਾਂ ਨੂੰ ਦਾ ਕੰਮ ਦੇ ਥਾਂ ਥਾਂਇਆ ਦਿੱਤੀਏ ਜਾਂ ਤੇ ਜਾ ਆਪਣਾ ਰੋਜ਼ਗਾਰ ਕਰ ਸਕਣ ਜੇ ਵੱਲੋਂ ਕੀ ਨਾਮ ਹੈ ਮਾਤਾ ਜੀ ਦਾ ਅਰੇ ਨੂੰ ਜਿਹੜੇ ਅੱਜ ਕਦੀ ਮੀਟਿੰਗ ਰੱਖੀ ਗਈ ਹੈ ਕਿੰਨਾ ਕੁ ਫਰਕ ਪੈ ਜਾਊਗਾ ਇਹਦੇ ਨਾਲ ਦਾ ਫਰਕ ਪੈਣਾ ਨਾ ਪੈਣਾ ਇਹਨਾਂ ਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਪਿਆ ਨਾ ਹੱਦੋਂ ਵੱਧ ਮੇਰਾ ਹਸਬੰਦ ਹੈਗਾ ਇਲਾਜ ਉਹਨਾਂ ਦੀ ਲੱਤ ਖਰਾਬ ਹੈ ਉਹ ਕੰਮ ਕਰਨੀ ਕਰ ਸਕਦੇ ਬੇਟਾ ਮੇਰਾ ਪੂਰਾ ਹੋ ਗਿਆ ਸੀ ਮੈਂ ਕਿਦੇ ਸਿਰ ਤੇ ਰੋਟੀ ਖਾਵਾਂ ਮੈਂ ਕਮਾਉਂਗੀ ਤਾਂ ਮੈਂ ਘਰ ਦੇਆਂ ਨੂੰ ਖਲਾਉਂਗੀ ਨਾ ਸਾਨੂੰ ਇੰਨਾ ਕਿ ਤਕਲੀਫ ਦਿੱਤੀ ਜੇ ਰੇੜੇ ਲੈ ਜਾਂਦੇ ਆ ਸਾਡੇ ਕੋ ਰੇੜੇ ਖੁੰਦੇ ਆ ਵੀ ਤੁਸੀਂ ਰੇੜੇ ਕਿਉਂ ਇੱਥੇ ਕੂੜਾ ਸਿਰ ਤੇ ਦੱਸੋ ਸੱਚ ਕੀ ਕਰੀਏ ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡਾ ਪੁਰਾਣਾ ਪ੍ਰਧਾਨ ਸੀ ਨਾ ਸਾਨੂੰ ਉਹ ਪ੍ਰਧਾਨ ਮਿਲਣਾ ਚਾਹੀਦਾ ਸਾਨੂੰ ਅਸੀਂ ਇੰਨੀ ਕਿ ਦਿੱਕਤ ਚ ਆ ਗਏ ਨਾ ਕਿ ਸਾਡੇ ਬੱਚੇ ਭੁੱਖੇ ਮਰਨ ਵਾਲਾ ਕੰਮ ਹੋਇਆ ਹੋਇਆ ਅਸੀਂ ਦੋ ਨੰਬਰ ਦਾ ਜਿਹੜਾ ਧੰਦਾ ਕਰਦੇ ਆ ਉਹ ਨਹੀਂ ਡਰਦੇ ਹੁਣੇ ਅਸੀਂ ਕੂੜੇ ਪੰਦੇ ਡਰਦੇ ਆ ਸਾਨੂੰ ਇੰਨੀ ਤਕਲੀਫ ਆ ਵੀ ਅਸੀਂ ਚੋਰੀ ਕੂੜਾ ਸਿੱਟੀਏ ਕੋਈ ਅਸੀਂ ਨਜਾਇਜ਼ ਕੰਮ ਤਾਂ ਕਰਦੇ ਨਹੀਂ ਆ ਮਤਲਬ ਕਿੰਨੇ ਕਿੰਨੇ ਕਿ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਮੈਨੂੰ ਹੋ ਗਏ 30 35 ਸਾਲ ਹੋ ਗਏ 60 ਸਾਲ ਤੋਂ ਮ ਉੱਪਰ ਐ ਜਿੱਦਨ ਦੀ ਮੈਂ ਵਿਆਹੀਆ ਤਿੰਨ ਦਿਨ ਅਸੀਂ ਘਰ ਨਹੀਂ ਆ ਪੁਰਾਣੇ ਬਜ਼ੁਰਗ ਕਿਤੇ ਰਹਿਣ ਦਿੰਦੇ ਸੀ ਕਰ ਅਸੀਂ ਆਪਣੀ ਮਿਹਨਤ ਕਰਦੇ ਆ ਕਿਨੇ ਤੁਹਾਡੇ ਨਾਲ ਦੀਆਂ ਹੋਰ ਔਰਤਾਂ ਨੇ ਜਾਂ ਹੋਰ ਬੰਦੇ ਨੇ ਕਿੰਨੇ ਕ ਜਾਨੇ ਹੋਣਗੇ ਜਿਨ੍ਹਾਂ ਦਾ ਕਿਸ ਤਰ੍ਹਾਂ ਮਤਲਬ ਰੋਜ਼ਗਾਰ ਹੋਇਆ ਹੋਇਆ ਹੈ ਕਾਫੀ ਖੋលਿਆ ਬੇਟਾ ਮੇਰਾ ਤਾਂ ਸਾਰਾ ਹੀ ਖੋਲਿਆ ਆ ਜਿੰਨੇ ਪ੍ਰਾਈਵੇਟ ਹੀ ਆ ਸਾਰੇ ਅਸੀਂ ਅਸੀਂ ਬਹੁਤ ਤਕਲੀਫ ਚੈਂਜੀ ਸਨ ਸਾਨੂੰ ਬਸ ਇਹ ਹੀ ਆ ਕਿਰਪਾ ਸਾਡਾ ਸਾਡਾ ਕੰਮ ਸਾਨੂੰ ਮਿਲਣਾ ਚਾਹੀਦਾ ਸਾਡੇ ਬੱਚਿਆਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ ਧੰਨਵਾਦ ਜਿੱਦਾਂ ਸਾਡੇ ਕੰਮ ਚੱਲਦਾ ਸਾਨੂੰ ਠਾਹੀਆਂ ਮਿਲਣੀਆਂ ਚਾਹੀਦੀਆਂ ਸਾਡਾ ਪ੍ਰਧਾਨ ਅਸੀਂ ਉਹ ਪ੍ਰਧਾਨ ਨਹੀਂ ਰੱਖਣਾ ਚਾਹੁੰਦੇ ਸਾਨੂੰ ਇਹ ਪ੍ਰਧਾਨ ਸਾਡਾ ਪਰਾਣਾ ਮਿਲਣਾ ਚਾਹੀਦਾ ਅੱਛਾ ਤੇ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀ ਤੇ ਉਹਦੇ ਵਿੱਚ ਜੀ ਤੁਸੀਂ ਹੈਗਾ ਅਸੀਂ ਕੂੜਿਆਂ ਦਾ ਕੰਮ ਕਰਦੇ ਹਾਂ ਜੀ ਬੱਚਾ ਮੇਰਾ ਕਮਾਕੇ ਖਾਂਦਾ ਤੇ ਰੇੜੇ ਫੜਦੇ ਆ ਆਦਮੀ ਮੇਰਾ ਨਹੀਂ ਸਿਰ ਤੇ ਹੈਗਾ ਠੱਕਾ ਕਰਦੇ ਬਸ ਬੱਚੇ ਦੇ ਸਿਰ ਤੇ ਚੱਲਦਾ ਛੋਟੇ ਛੋਟੇ ਜਵਾਕ ਇਹਦੇ ਕੁੜੀ ਮੁੰਡਾ ਨਹੀਂ ਜਿਹੜਾ ਤੁਸੀਂ ਰੋਜ਼ਗਾਰਕ ਤਾਂ ਕਰ ਰਹੇ ਸੀਗੇ ਹਾਂਜੀ ਸਿਰਫ ਤੁਹਾਡਾ ਤੁਹਾਡੇ ਪਈ ਘਰ ਚੱਲਦਾ ਹਾਂਜੀ ਸਾਡੇ ਤੇ ਚੱਲਦਾ ਜੀ ਹੋਰ ਕੋਈ ਜਿਹੜੀ ਨਹੀਂ ਨਾ ਨਾ ਕੋਈ ਜਿਰਗਾ ਨਹੀਂ ਜੀ ਸਾਡਾ ਬੇਟਾ ਉਹ ਕਮਾ ਕੇ ਕੰਦਾ ਵਿਚਾਰਾ ਛੋਟੇ ਸਾਡਾ ਰੋਜ਼ਗਾਰ ਇਦਾਂ ਹੀ ਚੱਲਦਾ ਰਵੇ ਸਾਨੂੰ ਹੱਕ ਮਿਲਦੇ ਚਾਹੀਦਾ ਹਾਂਜੀ